ਸਵੇਰੇ ਜੇ ਤੂੰ ਹੋਏਗਾ, ਜੇ ਟ੍ਰੈਫਿਕ ਚ ਰਹੇਗਾ, ਲੱਖ ਲਾਂ ਕਹੀ ਸਾਡਾ ਵੀ। ਜੇ ਤੂੰ ਆਈ ਓਏ ਅਗਾ
ਮੇਰੇ ਕੋਲ ਸ਼ੱਕ ਨਾ ਕਹੀ ਜਾਂਦਾ ਮੈਂ ਤੈਨੂੰ ਦੱਸਾਂ ਗੱਲ। ਜੀ, ਮੇਰੀ ਗੱਲ ਸੁਣੋ
ਰਾਮ।
ਬੰਦ ਨਾ ਬੋਲ।
ਪਲੀਜ਼।
ਓ ਯਾਰ, ਖਲੋ ਜਾ ਇੱਕ ਮਿੰਟ, ਇੱਕ ਮਿੰਟ ਖਲੋ ਜਾ।
ਫੜ ਨੂੰ ਬੱਚਾ। ਮਾਰ ਆਵਾਜ਼ ਨੂੰ। ਸਰ ਜੀ, ਬਾਬੂ ਕਿਉਂ ਐਦਾਂ ਕੋ ਕਰਨ ਡਿਆ
ਕਿਉਂ ਕਿਉਂ ਆਂਦਿਆ? ਅਸੀਂ ਨਹੀਂ ਬਹਿਸ ਨਹੀਂ ਕਰਨੀ। ਜੇ ਸਾਡੀ ਸਰਕਾਰ ਆ, ਅਸੀਂ ਬਹਿਸ ਨਾ ਕਰੀਏ। ਕੋਈ ਗੱਲ ਨਹੀਂ, ਮੈਂ ਕਹਿਣਾ ਹੁਣ ਰਮਨ ਨੂੰ ਕਹਿਣਾ।
ਉਹਦਾ ਗੱਲ ਕਰ ਲਾ।
ਜਾ ਲਾਇਆ ਤੂੰ ਉਹਦਾ ਗੱਲ ਕਰ ਲਈ ਕਰਨੀ।
ਉਹ ਨਹੀਂ ਭਾਈ, ਤੁਹਾਨੂੰ ਨਹੀਂ ਨਹੀਂ ਅਸੀਂ ਕੀਤੀ ਕੋਈ ਤੁਸੀਂ ਦੱਸੋ, ਤੁਹਾਡੇ ਨਾਲ ਕਿਸੇ ਨੇ ਗਲਤ ਗੱਲ ਕੀਤੀ ਹੈ?
ਜਾ ਤੂੰ ਜਾ। ਇੱਕ ਗੱਲ ਤੈਨੂੰ ਦੱਸਦਾ, ਚੱਲ ਆ ਜਾ।
ਉਹ ਨਹੀਂ ਯਾਰ, ਕੋਈ ਗੱਲ
ਹਾਂ, ਕੀ ਪਤਾ ਕੌਣ ਹੈ ਸੀ।
ਹੋਏਗਾ ਗੱਡੀ ਦੇ ਬਾਅਦ ਚ ਵੇਖਣਾ। ਜੇ ਤੁਹਾਡੇ ਨਾਲ ਕਿਸੇ ਨੇ ਕੋਈ ਗਲਤ ਗੱਲ ਕੀਤੀ, ਗੱਲ ਕਰੋ।
ਨਹੀਂ ਕੀਤੀ ਭਾਜੀ, ਮੈਂ ਆ ਗਿਆ ਤੇ ਨਹੀਂ ਕੋਈ ਗੱਲ।
ਫੇਰ ਇਹ ਥੋੜਾ ਇੱਕ ਆਣ ਕੇ ਐਵੇਂ ਹੱਥੀ ਪਈ ਜਾਵੇ।
ਤੂੰ ਜਿੰਨੇ ਮਰਜ਼ੀ ਵੀਡੀਓ ਬਣਾ ਸਰ, ਜਿੱਥੇ ਇਹਦੇ ਨਾਲ ਪੇਚਾ ਪਾ ਲਿਆ ਨਾ, ਜੇ ਕੋਈ ਬੰਦਾ ਰਹੇਗਾ ਤੇ ਲੱਖ ਲਾਂਤ ਕਹੀ।
ਭਾਜੀ ਨਹੀਂ, ਹੱਥੀ ਬੰਦੇ ਵਾਲਾ ਇਹ ਲੱਖ ਲਾਂਤੀ ਹੋਣੀ ਹੈ ਤੇਰੇ।
ਓ ਸਰ, ਪਲੀਜ਼ ਪਲੀਜ਼ ਸਰ।
ਆ ਤੇਰੀ ਵੀ ਹੋਣੀ ਹੈ ਨਾਲ।
ਤੇਰੀ
ਮੈਂ ਅਫਸਰਾਂ ਨੂੰ ਚਾਰਜ ਲੱਗਾ।
ਯਾਰ ਚੱਲ ਕਰ। ਸ਼ਰਾਬ ਪੀ ਕੇ ਗਲ ਪੈਣ ਡਿਆ ਉਤੋਂ। ਸਰ ਜੀ, ਸਰ ਬਿਲਕੁਲ ਨਹੀਂ,
ਉਹ ਨਹੀਂ, ਇਹਨੇ ਸਲਾਹ ਕਰਾਣੀ ਹੈ, ਜੁੱਤੀਆਂ ਖਾਣੀਆਂ ਨੇ।
ਬਿਲਕੁਲ ਨਹੀਂ।
ਦਿਮਾਗ ਖਰਾਬ ਹੋਇਆ ਸ਼ਰਾਬ ਪੀ।
ਤੁਹਾਡੇ ਨਾਲ ਕਿਸੇ ਨੇ ਕੋਈ ਮਾੜੀ ਗੱਲ ਕੀਤੀ ਕੀਤੀ ਆ ਤਾਂ ਇਹਨਾਂ ਨੂੰ ਦੱਸੋ। ਇਹ ਆਣ ਕੇ ਕਿੱਦਾਂ ਮੇਰੀ ਇਹਨੇ ਚ- ਚਲਾਨ ਬੁੱਕ ਫੜ ਲਈ, ਮੇਰੇ ਹੱਥੀ ਪੈਣ ਲੱਗ ਪਿਆ।
ਉਹ ਤੇਰੀ ਸ਼ਰਮ ਨਹੀਂ ਆਉਂਦੀ? ਅੱਗੇ ਮਾਰਾ ਤੇ ਇੱਥੇ
ਨਹੀਂ ਨਹੀਂ, ਇੱਕ ਮਿੰਟ। ਮੇਰਾ ਆਈਜੀ ਨਾਲ ਲੱਗਾ, ਮੇਰਾ ਫਲਾਣੇ ਨਾਲ ਲੱਗਾ।
ਚਲ ਭਾਈ,
ਤੇ ਕੋਈ ਗੱਲ ਨਹੀਂ, ਦੇ ਦਿੰਦੇ ਆ, ਦੇ ਦਿੰਦੇ ਦੇ
ਉਹ ਫੇਰ ਗਿਆ ਮੇਰੇ ਵੱਡੇ।
ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਆ ਨੇ ਇਹਨਾਂ ਦਾ
ਬੇਵਕੂਫ ਆਦਮੀ
ਤੁਸੀਂ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਭਾਜੀ?
ਡਰਾਈਵਰ ਐਂਡ ਡਰਿੰਕ ਦਾ ਕੀਤਾ ਆ।
ਹਾਂਜੀ, ਦੱਸ ਦੋ। ਨਹੀਂ, ਉਹ ਤੇ ਅਸੀਂ ਆਪ ਦੇਖਿਆ।
ਬਾਹਰ ਨੂੰ, ਬਾਹਰ ਨੂੰ, ਬਾਹਰ- ਬਾਹਰ ਨੂੰ ਫੂਕ ਲਗਾਤਾਰ ਮਾਰਨੀ, ਇਦਾਂ ਭਗਾਨਾ ਫੜਾਈਦਾ।
ਮਾਰੀ ਜਾ, ਮਾਰੀ ਜਾ, ਜਦੋਂ ਕਹਾਂਗੇ ਬਸ ਕਰ, ਉਦੋਂ ਬਸ ਕਰੀ।
ਚਲੋ ਯਾਰ।
ਆ ਦੱਸ ਨਹੀਂ
ਚਲੋ ਜਾਣ ਦਿਓ ਯਾਰ, ਮਾਫ ਕਰ ਦੇ ਯਾਰ, ਚੰਗੇ ਭਲੇ ਬੰਦੇ ਕਹਿ ਯਾਰ, ਰੋਜ਼ ਅਸੀਂ ਸੌ ਕੰਮ ਕਰਨੇ ਹੁੰਦੇ।
ਉਹ ਭਾਈ ਮਾਫੀ ਮੰਗਣ ਡਿਆ। ਉਹ ਨਹੀਂ ਕੀਤੀ ਭਾਈ।
ਉਹ ਹਲੋ ਫੜੋ।
ਭਾਈ, ਤੁਸੀਂ ਆਪਣੇ ਕੀ
ਮੈਂ ਮੈਂ ਪਰਚਾ ਦੇਣਾ ਤੇ ਭੰਡਾਰੀ ਸਾਹਿਬ, ਇਹ ਨਹੀਂ ਗੱਲ ਹੈਗੀ।
ਸਾਡੇ ਕਹਿੰਦਾ ਕੋਈ ਫਾਇਦਾ ਨਹੀਂ, ਇਹਨੂੰ ਸਾਡੇ ਕਹਿੰਦਾ ਕੋਈ ਫਾਇਦਾ ਨਹੀਂ।
ਲਿਆ ਯਾਰ,
ਇਹ ਜਾਈਏ ਫਿਰ ਕਿਤੇ ਕੋਈ ਫਾਇਦਾ ਨਹੀਂ।
ਮੈਂ ਕਿਹਾ ਤੁਸੀਂ ਵੇਖਿਆ ਹੀ ਹੈ ਸਾਰਾ ਡਰਾਮਾ।
ਤੇ ਯਾਰ ਅਸੀਂ ਉਹ ਆਪ ਤੇ ਕੋ ਮਾਫੀ ਮੰਗਾਂਗੇ ਯਾਰ, ਅਸੀਂ ਏਦਾਂ ਯਾਰ ਮਾਫੀ ਯਾਰ,
ਜੇ ਇਹਨੂੰ ਜਾਇਜ਼ ਨਾ ਦੱਸਾਂਗੇ ਤੇ ਬਾਕੀ ਕੀ ਕਰਨਗੇ? ਮਾਰ ਫੂਕ ਮਾਰ। ਆ ਬਣਾਓ ਜੀ ਮੂਵੀ, ਆ ਬਣਾਓ ਇੱਧਰ।
ਦੱਸ ਦਿਓ, ਹੁਣੇ ਇੱਕ ਵਿਅਕਤੀ ਕਾਫੀ ਬਹਿਸਬਾਜ਼ੀ ਹੋਈ ਤੁਹਾਡੀ, ਕੀ ਮਾਮਲਾ ਹੈਗਾ ਜੀ ਇਹ ਸਾਰਾ?
ਮਾਮਲਾ ਜੀ ਇਹਦਾ ਵੀ ਸਾਡੇ ਮਾਨ ਐਸਐਸਪੀ ਮਾਨਯੋਗ ਸ੍ਰੀ ਦਿੱਤਿਆ ਜੀ ਦੇ ਸਖਤ ਹੁਕਮ ਨੇ ਵੀ ਕੋਈ ਵੀ ਸ਼ਰਾਬ ਪੀ ਕੇ ਡਰਾਈਵਿੰਗ ਨਾ ਕਰੇ, ਆਪਣਾ ਟ੍ਰਿਪਲ ਸਵਾਰੀ ਨਹੀਂ ਹੋਣੀ ਚਾਹੀਦੀ, ਬੁਲਟ ਪਟਾਕਾ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਟ੍ਰਿਪਲ ਸਵਾਰੀ ਹੈ ਜਾਂ ਬਿਨਾਂ ਨੰਬਰ ਤੋਂ ਚੱਲਦੇ ਆ, ਇਹਨਾਂ ਦੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੋ, ਇਹਦੇ challan ਕਰੋ। ਅੱਜ ਅਸੀਂ ਇੱਕ ਗੱਡੀ ਜਿਹੜੀ ਉਹ ਡੱਕੀ ਸੀ, ਉਹਦੇ ਵਿੱਚ ਅਸੀਂ ਉਹਨਾਂ ਦਾ ਜਿਹੜਾ ਸਾਡੇ ਕੋਲ ਐਲਕੋਮੀਟਰ ਹੈਗਾ, ਉਹਦੇ ਰਾਹੀਂ ਉਹਦਾ ਟੈਸਟ ਕਰਕੇ ਉਹਦਾ challan ਕਰ ਰਹੇ ਸੀ। ਤੇ ਇੰਨੇ ਚਿਰ ਨੂੰ ਇੱਕ ਹੋਰ ਕੋਈ ਉਹਨਾਂ ਦਾ ਨਜ਼ਦੀਕੀ ਹੀ ਜਾਂ ਉਹਨਾਂ ਨੇ ਸੱਦਿਆ, ਉਹ ਸ਼ਰਾਬ ਪੀ ਕੇ ਉਹ ਵੀ ਆ ਗਿਆ।
ਤੇ ਉਹਨੇ ਆਣ ਕੇ ਸਾਡੇ ਨਾਲ ਹੁੱਲ- ਹੁੱਲੜਬਾਜੀ ਕੀਤੀ। ਇੰਨਾ ਚਿਰ ਨੂੰ ਸਾਡੇ ਉਹ ਪੱਤਰਕਾਰ ਹੀ ਸੀ ਸਾਡੇ ਸ਼ਹਿਰ ਦੇ, ਉਹਨਾਂ ਨੇ ਵੇਖ ਕੇ ਉਹ ਆ ਗਏ, ਉਹਨਾਂ ਨੇ ਵੀ ਮਤਲਬ ਫਿਲਮ ਪਿਕਚਰ ਵੀ ਬਣਾਈ ਹੈ ਉਹਦੀ। ਤੇ ਫਿਰ ਅਸੀਂ ਉਹਦਾ ਵੀ ਐਲਕੋਮੀਟਰ ਰਾਹੀਂ challan ਕੀਤਾ, ਉਹਦਾ ਮੋਟਰਸਾਈਕਲ ਬਾਉਂਡ ਕੀਤਾ।
ਸਰ, ਕਹਿੰਦੇ ਉਹ ਕੋਈ ਧਮਕੀ ਦੇ ਰਿਹਾ ਕਿ ਉੱਚ ਅਧਿਕਾਰੀ ਕੋਲ ਮੈਂ ਜਾਵਾਂਗਾ।
ਉਹ ਆ ਇਸ ਤਰ੍ਹਾਂ ਹੀ ਕਹਿੰਦਾ ਸੀ ਕਿ ਮੇਰੇ ਰਿਸ਼ਤੇਦਾਰ ਕੋਈ ਕਿਸੇ ਅਫਸਰ ਨਾਲ ਲੱਗੇ ਆ, ਮੈਂ ਤੁਹਾਡੀ ਬਦਲੀ ਕਰਾ ਦਿਆਂਗਾ, ਇਦਾਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ। ਇਹਦਾ
ਸਰ, ਕਿੰਨੀ ਕੁ ਹਰਾਸਮੈਂਟ ਹੁੰਦੀ ਹੈ? ਕਿਉਂਕਿ ਤੁਸੀਂ ਜਿਵੇਂ ਡਿਊਟੀ ਕਰ ਰਹੇ ਹੋ, ਤੁਹਾਡਾ ਕੰਮ ਆ, ਇਹਦੇ ਵਿੱਚ ਜਦੋਂ ਇੱਦਾਂ ਦਾ ਕੋਈ ਵਿਅਕਤੀ ਆ ਜਾਂਦਾ, ਉਹ ਵੀ ਸ਼ਰਾਬ ਪੀ ਕੇ, ਤੇ ਕਿੰਨੀ ਕੁ ਜ਼ਿਆਦਾ ਦਿੱਕਤ ਹੁੰਦੀ ਹੈ?
ਸ਼ਰਾਬੀ ਨਾਲ ਤੇ ਤੁਹਾਨੂੰ ਪਤਾ ਹੀ ਹੈ, ਸ਼ਰਾਬੀ ਦੇ ਲਾਗੋਂ ਦੀ ਉਦਾਂ ਨਹੀਂ ਕੋਈ ਲੰਘਦਾ, ਤੇ ਅਸੀਂ ਸ਼ਰਾਬੀ ਦੇ ਨਾਲ ਉਹਦਾ ਉਹਦੇ ਮੂੰਹ 'ਚ ਪਾਈਪ ਪਾ ਕੇ ਉਹਦਾ ਐਲਕੋਮੀਟਰ ਰਾਹੀਂ ਉਹਦੇ ਦਾਰੂ ਦਾ ਪਤਾ ਕਰਨਾ, ਤੇ ਫਿਰ ਉਹਨੇ ਤੇ ਬਹਿਸ ਬਾਜੀ ਤੇ ਕਰਨੀ ਹੈ। ਹਾਂਜੀ, ਉਹਨੇ ਦਾਰੂ ਪੀਤੀ ਸੀ, ਉਹਦਾ ਵੀ challan ਕੀਤਾ ਆ।
ਦਿੱਕਤ ਕਿੰਨੀ ਕੁ ਆਉਂਦੀ ਹੈ ਫਿਰ, ਕਿੰਨੇ ਲੋ ਆਮ ਆਮ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਆਉਂਦੀ?
ਪਰੇਸ਼ਾਨੀ ਤੇ ਆਂਦੀ ਹੈ। ਆਮ ਲੋਕੀ ਵੀ ਫਿਰ ਇੱਕ ਦੂਜੇ ਵੱਲ ਵੇਖ ਕੇ ਖਲੋ ਜਾਂਦੇ ਨੇ ਤੇ ਉਹ ਆਪਣਾ ਉਹਦੇ 'ਚ ਟ੍ਰੈਫਿਕ ਵੀ ਜਾਮ ਹੁੰਦੀ ਹੈ ਤੇ ਪਰੇਸ਼ਾਨੀ ਤੇ ਆਂਦੀ ਹੈ। ਪਰ ਚਲੋ ਕੋਈ ਨਹੀਂ, ਸਾਡੇ ਅਫਸਰਾਂ ਦੇ ਸਾਡੇ ਅਫਸਰ ਸਾਡੇ ਨਾਲ ਨੇ, ਉਹਨਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਨੇ, ਉਹਨਾਂ ਦੀ ਅਸੀਂ ਪਾਲਣਾ ਜਿਹੜੀ ਉਹ ਕਰਨੀ ਕਰਨੀ।
ਕੀ ਅਪੀਲ ਕਰਦੇ ਹੋ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਇਹੋ ਅਪੀਲ ਕਰਨੇ ਆ ਵੀ ਆਪਣੇ ਘਰ ਜਾ ਕੇ ਪੀ ਲਓ ਤੇ ਪੀ ਕੇ ਡਰਾਈਵਿੰਗ ਨਾ ਕਰੋ, ਤੇ ਜਿਹੜਾ ਰਾਤ ਨੂੰ ਇਹ ਪੀ ਕੇ ਜਿਹੜੀ ਹੁੱਲੜਬਾਜੀ ਕਰਦੇ ਨੇ, ਇਦਾਂ ਦੇ ਕੰਮ ਜਿਹੜੇ ਆ ਨਾ ਕਰੋ।